ਕੀ ਨਾਮ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ ਤੇ ਅਹ, ਜਿਹੜਾ ਤੁਸੀਂ ਝੋਟਾ ਲੈ ਕੇ ਆਏ ਹੋ, ਕਿਹੜੀ ਨਸਲ ਦਾ?
ਅਹ ਇਹ ਮੁਰ੍ਹਾ ਨਸਲ ਦਾ ਜੀ।
ਜੀ।
ਇਹ ਫਰੀਦਕੋਟ ਚਹਿਲ ਪਿੰਡ ਤੋਂ ਹੈ ਜੀ, ਸੰਘਾ ਫਾਰਮ ਹੈ ਜੀ, ਐਸ ਪੀ ਸੰਘਾ ਸਾਹਿਬ ਹੈ ਜੀ, ਉਹਨਾਂ ਦੇ ਫਾਰਮ ਤੇ ਹੈ।
ਠੀਕ ਜੀ।
ਤੇ ਇਹ ਮੁਰ੍ਹਾ ਨਸਲ ਦਾ ਹੈ ਤੇ ਇਹਦਾ ਪਿਓ ਦਾ ਨਾਮ ਹੈ ਜੀ ਸ਼ੇਰੂ, ਡਾਇਰੈਕਟ ਹੈ ਜੀ ਸ਼ੇਰੂ ਦਾ।
ਹੂੰ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਸਾਢੇ ਪੰਜ ਸਾਲ ਉਮਰ ਹੈ ਜੀ।
ਕਿੰਨਾ ਸਮਾਂ ਹੋ ਗਿਆ ਤੁਸੀਂ ਅਹ, ਮੇਲਿਆਂ ਤੇ ਆਉਂਦੇ ਨੂੰ?
ਮੇਲਾ ਅਸੀਂ ਤਾਂ ਵੈਸੇ ਪਹਿਲੀ ਵਾਰ ਦਿਖਾਇਆ ਜੀ, ਸ਼ੌਂਕ ਨਾਲ ਪਾਲਿਆ ਜੀ ਤੇ ਪਹਿਲੀ ਵਾਰ ਦਿਖਾਇਆ ਜੀ ਉਹ।
ਹੂੰ। ਜੀ ਜੀ।
ਤੇ ਪੀਡੀਐਫ ਵੀ ਦਿਖਾਉਣ ਦਾ ਇਰਾਦਾ ਹੈ ਜੀ।
ਅੱਛਾ, ਓਕੇ। ਤੇ ਕਿੰਨੀ ਕੁ ਕੀਮਤ ਆਖੀ ਜਾਈਏ ਤਾਂ ਕਹਿ ਸਕਦੇ ਵੀ ਇਹਦੀ ਹੈ?
ਇਹ ਵੈਸੇ ਤਾਂ ਕੀ ਕੀਮਤ ਦਾ ਕੀ ਦੱਸ ਸਕਦੇ ਹਾਂ ਸਰ, ਵੈਸੇ ਡਿਮਾਂਡ ਸਾਹਿਬ ਕਹਿੰਦੇ ਵੇਚਣਾ ਜੀ, ਤੇ ਪੰਜ ਲੱਖ ਡਿਮਾਂਡ ਕੀਤੀ ਹੋਈ ਹੈ।
ਹੂੰ। ਪੰਜ ਲੱਖ ਰੁਪਏ।
ਹਾਂਜੀ।
ਅੱਛਾ। ਤੇ ਇਹਦਾ
ਤੇ ਮਾਂ ਦਾ ਰਿਕਾਰਡ ਹੈ ਜੀ ਬਾਈ ਪਲੱਸ ਰਿਕਾਰਡ ਹੈ ਜੀ, ਆਨ ਦੀ ਟਾਈਮ ਸਾਡੇ ਕੋਲ ਹੈਗੀ ਹੈ ਜੀ।
ਓਕੇ। ਤੇ ਇਹ ਖੁਰਾਕ ਕੀ ਕੀ ਹੈ ਇਸ ਦੀ, ਜਦੋਂ ਖੁਰਾਕ ਦੀ ਗੱਲ ਕਰੀਏ?
ਇਹ ਖੁਰਾਕ ਦੀ ਹੈ ਜੀ, ਇਹਨੂੰ ਘੋੜਿਆਂ ਵਾਲੀ ਖੁਰਾਕ ਵੀ ਮਿਲਦੀ ਹੈ ਤੇ ਪਲੱਸ ਪਸ਼ੂਆਂ ਵਾਲੀ ਤਾਂ ਹੈਗੀ ਹੈਗੀ ਹੈ, ਪਲੱਸ ਐਕਸਟਰਾ ਹੈ ਜੀ ਘੋੜਿਆਂ ਵਾਲੀ, ਡਬਲ ਹੀ ਖੁਰਾਕ ਮਿਲਦੀ ਹੈ ਜੀ।
ਓਕੇ। ਮੈਚਿੰਗ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ ਕਰਾਂਗੇ ਜੀ।
ਕੀ ਨਾਮ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ ਤੇ ਅਹ, ਜਿਹੜਾ ਤੁਸੀਂ ਝੋਟਾ ਲੈ ਕੇ ਆਏ ਹੋ, ਕਿਹੜੀ ਨਸਲ ਦਾ?
ਅਹ ਇਹ ਮੁਰ੍ਹਾ ਨਸਲ ਦਾ ਜੀ, ਇਹ ਫਰੀਦਕੋਟ ਚਹਿਲ ਪਿੰਡ ਤੋਂ ਹੈ ਜੀ, ਸੰਘਾ ਫਾਰਮ ਹੈ ਜੀ, ਐਸ ਪੀ ਸੰਘਾ ਸਾਹਿਬ ਹੈ ਜੀ, ਉਹਨਾਂ ਦੇ ਫਾਰਮ ਤੇ ਹੈ।
ਜੀ। ਠੀਕ ਜੀ।
ਤੇ ਇਹ ਮੁਰ੍ਹਾ ਨਸਲ ਦਾ ਹੈ ਤੇ ਇਹਦਾ ਪਿਓ ਦਾ ਨਾਮ ਹੈ ਜੀ ਸ਼ੇਰੂ, ਡਾਇਰੈਕਟ ਹੈ ਜੀ ਸ਼ੇਰੂ ਦਾ।
ਹੂੰ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਸਾਢੇ ਪੰਜ ਸਾਲ ਉਮਰ ਹੈ ਜੀ।
ਕਿੰਨਾ ਸਮਾਂ ਹੋ ਗਿਆ ਤੁਸੀਂ ਅਹ, ਮੇਲਿਆਂ ਤੇ ਆਉਂਦੇ ਨੂੰ?
ਮੇਲਾ ਅਸੀਂ ਤਾਂ ਵੈਸੇ ਪਹਿਲੀ ਵਾਰ ਦਿਖਾਇਆ ਜੀ, ਸ਼ੌਂਕ ਨਾਲ ਪਾਲਿਆ ਜੀ ਤੇ ਪਹਿਲੀ ਵਾਰ ਦਿਖਾਇਆ ਜੀ ਉਹ।
ਹੂੰ। ਜੀ ਜੀ।
ਤੇ ਪੀਡੀਐਫ ਵੀ ਦਿਖਾਉਣ ਦਾ ਇਰਾਦਾ ਹੈ ਜੀ।
ਅੱਛਾ, ਓਕੇ। ਤੇ ਕਿੰਨੀ ਕੁ ਕੀਮਤ ਆਖੀ ਜਾਈਏ ਤਾਂ ਕਹਿ ਸਕਦੇ ਵੀ ਇਹਦੀ ਹੈ?
ਇਹ ਵੈਸੇ ਤਾਂ ਕੀ ਕੀਮਤ ਦਾ ਕੀ ਦੱਸ ਸਕਦੇ ਹਾਂ ਸਰ, ਵੈਸੇ ਡਿਮਾਂਡ ਸਾਹਿਬ ਕਹਿੰਦੇ ਵੇਚਣਾ ਜੀ, ਤੇ ਪੰਜ ਲੱਖ ਡਿਮਾਂਡ ਕੀਤੀ ਹੋਈ ਹੈ।
ਹੂੰ। ਪੰਜ ਲੱਖ ਰੁਪਏ।
ਹਾਂਜੀ।
ਅੱਛਾ। ਤੇ ਇਹਦਾ
ਤੇ ਮਾਂ ਦਾ ਰਿਕਾਰਡ ਹੈ ਜੀ ਬਾਈ ਪਲੱਸ ਰਿਕਾਰਡ ਹੈ ਜੀ, ਆਨ ਦੀ ਟਾਈਮ ਸਾਡੇ ਕੋਲ ਹੈਗੀ ਹੈ ਜੀ।
ਓਕੇ। ਤੇ ਇਹ ਖੁਰਾਕ ਕੀ ਕੀ ਹੈ ਇਸ ਦੀ, ਜਦੋਂ ਖੁਰਾਕ ਦੀ ਗੱਲ ਕਰੀਏ?
ਇਹ ਖੁਰਾਕ ਦੀ ਹੈ ਜੀ, ਇਹਨੂੰ ਘੋੜਿਆਂ ਵਾਲੀ ਖੁਰਾਕ ਵੀ ਮਿਲਦੀ ਹੈ ਤੇ ਪਲੱਸ ਪਸ਼ੂਆਂ ਵਾਲੀ ਤਾਂ ਹੈਗੀ ਹੈਗੀ ਹੈ, ਪਲੱਸ ਐਕਸਟਰਾ ਹੈ ਜੀ ਘੋੜਿਆਂ ਵਾਲੀ, ਡਬਲ ਹੀ ਖੁਰਾਕ ਮਿਲਦੀ ਹੈ ਜੀ।
ਓਕੇ। ਮੈਚਿੰਗ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ ਕਰਾਂਗੇ ਜੀ।
ਕੀ ਨਾ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਤੇ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ ਤੇ ਅਹ, ਜਿਹੜਾ ਤੁਸੀਂ ਝੋਟਾ ਲੈ ਕੇ ਆਏ ਹੋ, ਕਿਹੜੀ ਨਸਲ ਦਾ?
ਅਹ ਇਹ ਮੁਰ੍ਹਾ ਨਸਲ ਦਾ ਜੀ।
ਜੀ।
ਇਹ ਫਰੀਦਕੋਟ ਚਹਿਲ ਪਿੰਡ ਤੋਂ ਹੈ ਜੀ, ਸੰਘਾ ਫਾਰਮ ਹੈ ਜੀ, ਐਸ ਪੀ ਸੰਘਾ ਸਾਹਿਬ ਹੈ ਜੀ, ਉਹਨਾਂ ਦੇ ਫਾਰਮ ਤੇ ਹੈ।
ਠੀਕ ਜੀ।
ਤੇ ਇਹ ਮੁਰ੍ਹਾ ਨਸਲ ਦਾ ਹੈ ਤੇ ਇਹਦਾ ਪਿਓ ਦਾ ਨਾਮ ਹੈ ਜੀ ਸ਼ੇਰੂ, ਡਾਇਰੈਕਟ ਹੈ ਜੀ ਸ਼ੇਰੂ ਦਾ।
ਹੂੰ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਸਾਢੇ ਪੰਜ ਸਾਲ ਉਮਰ ਹੈ ਜੀ।
ਕਿੰਨਾ ਸਮਾਂ ਹੋ ਗਿਆ ਤੁਸੀਂ ਅਹ, ਮੇਲਿਆਂ ਤੇ ਆਉਂਦੇ ਹੋ?
ਮੇਲਾ ਅਸੀਂ ਤਾਂ ਵੈਸੇ ਪਹਿਲੀ ਵਾਰ ਦਿਖਾਇਆ ਜੀ, ਸ਼ੌਂਕ ਨਾਲ ਪਾਲਿਆ ਜੀ ਤੇ ਪਹਿਲੀ ਵਾਰ ਦਿਖਾਇਆ ਜੀ ਉਹ।
ਹੂੰ। ਜੀ ਜੀ।
ਤੇ ਪੀਡੀਐਫ ਵੀ ਦਿਖਾਉਣ ਦਾ ਇਰਾਦਾ ਹੈ ਜੀ।
ਅੱਛਾ, ਓਕੇ। ਤੇ ਕਿੰਨੀ ਕੁ ਕੀਮਤ ਆਖੀ ਜਾਈਏ ਤਾਂ ਕਹਿ ਸਕਦੇ ਵੀ ਇਹਦੀ ਹੈ?
ਇਹ ਵੈਸੇ ਤਾਂ ਕੀ ਕੀਮਤ ਦਾ ਕੀ ਦੱਸ ਸਕਦੇ ਹਾਂ ਸਰ, ਵੈਸੇ ਡਿਮਾਂਡ ਸਾਹਿਬ ਕਹਿੰਦੇ ਵੇਚਣਾ ਜੀ, ਤੇ ਪੰਜ ਕੁ ਲੱਖ ਡਿਮਾਂਡ ਕੀਤੀ ਹੋਈ ਹੈ।
ਹੂੰ। ਪੰਜ ਕੁ ਲੱਖ ਰੁਪਏ।
ਹਾਂਜੀ।
ਓਕੇ। ਤੇ ਇਹਦਾ
ਤੇ ਮਾਂ ਦਾ ਰਿਕਾਰਡ ਹੈ ਜੀ ਬਾਈ ਪਲੱਸ ਰਿਕਾਰਡ ਹੈ ਜੀ, ਆਨ ਦੀ ਟਾਈਮ ਸਾਡੇ ਕੋਲ ਹੈਗੀ ਹੈ ਜੀ।
ਓਕੇ। ਤੇ ਇਹ ਖੁਰਾਕ ਕੀ ਕੀ ਹੈ ਇਸ ਦੀ, ਜਦੋਂ ਖੁਰਾਕ ਦੀ ਗੱਲ ਕਰੀਏ?
ਇਹ ਖੁਰਾਕ ਦੀ ਹੈ ਜੀ, ਇਹਨੂੰ ਘੋੜਿਆਂ ਵਾਲੀ ਖੁਰਾਕ ਵੀ ਮਿਲਦੀ ਹੈ ਤੇ ਪਲੱਸ ਪਸ਼ੂਆਂ ਵਾਲੀ ਤਾਂ ਹੈਗੀ ਹੈਗੀ ਹੈ, ਪਲੱਸ ਐਕਸਟਰਾ ਹੈ ਜੀ ਘੋੜਿਆਂ ਵਾਲੀ, ਡਬਲ ਹੀ ਖੁਰਾਕ ਮਿਲਦੀ ਹੈ ਜੀ।
ਓਕੇ। ਮੈਚਿੰਗ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ ਕਰਾਂਗੇ ਜੀ।